ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਮੈਂ ਲੱਗੀ ਸੀ ਜੀ ਬਣਾਉਣ ਸ਼ਿਮਲਾ ਮਿਰਚਾਂ ਆਲੂ ਭਰ ਕੇ, ਕਿ ਉਹ ਬੱਚੇ ਜ਼ਿਆਦਾ ਪਸੰਦ ਕਰਦੇ ਆ ਤੇ ਅਸੀਂ ਆਲੂ ਭਰ ਕੇ ਹੀ ਜ਼ਿਆਦਾ ਬਣਾਉਂਦੇ ਆ। ਆਲੂ ਮੈਂ ਬੋਇਲ ਕਰ ਲਏ ਹੋਏ ਆ, ਇਹਨਾਂ ਨੂੰ ਮੈਂ ਲੱਗੀ ਸੀ ਵਾਸ਼ ਕਰਕੇ ਕੱਟਣ, ਤੇ ਮੈਂ ਸੋਚਿਆ ਕਿ ਕਿਉਂ ਨਾ ਇੱਕ ਜ਼ਰੂਰੀ ਜਿਹੜੀ ਜਾਣਕਾਰੀ ਆ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਹੋ ਸਕਦਾ ਤੁਹਾਨੂੰ ਪਹਿਲਾਂ ਪਤਾ ਹੀ ਹੋਵੇ, ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਪਲੀਜ਼। ਤੁਸੀਂ ਕਮੈਂਟ ਨਹੀਂ ਕਰਦੇ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਕਿਵੇਂ ਹੈ, ਸਹੀ ਹੈ ਕਿ ਨਹੀਂ ਹੈ, ਗਲਤ ਹੈ। ਠੀਕ ਹੈ ਜੀ, ਕੁਝ ਵੀ ਮੈਨੂੰ ਦੱਸਣਾ ਜ਼ਰੂਰ ਆ ਤੁਸੀਂ। ਹਾਂਜੀ, ਅਸੀਂ ਦੱਸਣ ਜਾ ਰਹੇ ਹਾਂ, ਜਿਵੇਂ ਕਿ ਦੇਖੋ ਜੀ, ਇਹਦੇ ਚਾਰ ਪਾਰਟ ਨੇ ਤੇ ਇਹ ਹੁੰਦੀ ਹੈ ਜੀ ਫੀਮੇਲ, ਤੇ ਜਿਵੇਂ ਕਿ ਤਿੰਨ ਪਾਰਟ ਨੇ, ਦੇਖੋ ਇੱਕ, ਦੋ, ਤਿੰਨ, ਤਿੰਨ ਪਾਰਟ ਹੁੰਦੇ ਨੇ ਜੀ ਮੇਲ ਦੇ। ਇਹਨਾਂ ਦੋਨਾਂ ਦੇ ਵਿੱਚ ਇਹ ਚੀਜ਼ ਹੁੰਦੀ ਹੈ, ਮੇਲ ਤੇ ਫੀਮੇਲ। ਤੁਸੀਂ ਸੈਲਡ ਖਾਣਾ ਹੋਵੇ ਤੇ ਫੀਮੇਲ ਦਾ ਖਾ ਸਕਦੇ ਹੋ। ਇਹ ਫੋਰ ਪਾਰਟ ਵਾਲੀ ਜਿਹੜੀ ਕੈਪਸੀਕਮ ਆ, ਇਹਦਾ ਤੁਸੀਂ ਜਿਹੜਾ ਸੈਲਡ ਆ ਉਹ ਖਾ ਸਕਦੇ ਹੋ, ਕਿਉਂਕਿ ਇਹ ਥੋੜਾ ਸਵੀਟ ਹੁੰਦਾ ਹੈ। ਤੇ ਜਿਹੜਾ ਮੇਲ ਹੈ, ਇਹਦਾ ਤੁਸੀਂ ਸੈਲਡ ਨਹੀਂ ਖਾ ਸਕਦੇ, ਤੇ ਇਹ ਮਤਲਬ ਥੋੜਾ ਜਿਹਾ ਕੜਵਾ ਹੁੰਦਾ ਹੈ। ਤੇ ਇਹ ਮਤਲਬ ਤੁਸੀਂ ਸਬਜ਼ੀ ਬਣਾ ਸਕਦੇ ਹੋ ਇਹਦੀ, ਇਹਨੂੰ ਕਿਤੇ ਵੀ ਕਿਸੇ ਵੀ ਸਬਜ਼ੀ ਦੇ ਵਿੱਚ ਯੂਜ਼ ਕਰ ਸਕਦੇ ਹੋ ਤੁਸੀਂ ਬਹੁਤ ਹੀ ਆਸਾਨੀ ਦੇ ਨਾਲ। ਤੇ ਇਹ ਜਿਹੜੀ ਤੁਸੀਂ ਸੈਲਡ ਦੇ ਵਿੱਚ ਯੂਜ਼ ਕਰਨੀ ਹੈ, ਇਹ ਮਿੱਠੀ ਹੁੰਦੀ ਹੈ ਜੀ। ਤੇ ਇਸ ਤਰ੍ਹਾਂ ਹੀ ਅਸੀਂ ਇਹਨਾਂ ਦੀ ਪਹਿਚਾਣ ਆ ਜੀ, ਇਹ ਫੋਰ ਪਾਰਟ ਵਾਲੀ ਜਿਹੜੀ ਹੁੰਦੀ ਹੈ ਫੀਮੇਲ ਤੇ ਥ੍ਰੀ ਪਾਰਟ ਵਾਲੀ ਮੇਲ। ਤੇ ਇਹਦੇ ਵਿੱਚ ਸੀਡਸ ਕਮ ਹੁੰਦੇ ਆ, ਬਹੁਤ ਘੱਟ ਹੁੰਦੇ ਆ ਮੇਲ ਦੇ ਵਿੱਚ। ਫੀਮੇਲ ਦੇ ਵਿੱਚ ਜਿਹੜੇ ਸੀਡਸ ਆ ਉਹ ਕਾਫੀ ਜ਼ਿਆਦਾ ਹੁੰਦੇ ਨੇ, ਤੇ ਸਵੀਟ ਇਹ ਹੁੰਦੀ ਹੈ, ਇਹ ਥੋੜ੍ਹਾ ਜਿਹਾ ਕੜਵਾ ਹੁੰਦਾ ਹੈ। ਇਸ ਲਈ ਕੀ ਕਰਨਾ ਤੁਸੀਂ, ਇਹਦਾ ਸੈਲਡ ਖਾਣਾ ਜਿਹੜੀ ਸਿਹਤ ਵਾਸਤੇ ਬਹੁਤ ਹੀ ਵਧੀਆ ਹੁੰਦਾ ਆ। ਤੇ ਇਹਦੀ ਪਹਿਚਾਣ ਕਰਕੇ ਤੁਸੀਂ ਲੈ ਕੇ ਆਉਣਾ। ਅਗਰ ਤੁਸੀਂ ਸੈਲਡ ਖਾਂਦੇ ਹੋ ਤੇ ਫੀਮੇਲ ਲੈ ਕੇ ਆਓ, ਅਗਰ ਤੁਸੀਂ ਸਬਜ਼ੀ ਬਣਾਉਣੀ ਆ ਤੇ ਮੇਲ ਲੈ ਕੇ ਆਓ। ਇਹ ਦੋਨਾਂ ਦੀ ਪਹਿਚਾਣ ਇਹੀ ਆ। ਇਹਨਾਂ ਦਾ ਸੈਲਡ ਬਹੁਤ ਵਧੀਆ ਰਹਿੰਦਾ ਆ, ਤੇ ਤੁਸੀਂ ਸੈਲਡ ਵੀ ਖਾਓ, ਸਬਜ਼ੀ ਵੀ ਖਾਓ, ਜੋ ਮਰਜ਼ੀ ਬਣਾ ਕੇ ਖਾਓ, ਮਤਲਬ ਚੰਗੀ ਲੈ ਕੇ ਆਓ, ਫਰੈਸ਼ ਲੈ ਕੇ ਆਓ। ਜਿਵੇਂ ਆ ਦੇਖੋ, ਮੇਰੇ ਕੋਲ ਫਰੈਸ਼ ਆ ਕੈਪਸੀਕਮ, ਤੇ ਅੱਜ ਅਸੀਂ ਬਣਾਉਣ ਜਾ ਰਹੇ ਹਾਂ ਜੀ ਇਹਨਾਂ ਨੂੰ ਇਹਨਾਂ ਦੇ ਵਿੱਚ ਆਲੂ ਫਿਲ ਕਰਕੇ। ਠੀਕ ਹੈ ਜੀ, ਮਿਲਦੇ ਕਿਸੇ ਨੈਕਸਟ ਵਲੌਗ ਨਾਲ। ਠੀਕ ਹੈ ਜੀ, ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਅੱਗੇ ਜ਼ਰੂਰ ਸ਼ੇਅਰ ਕਰ ਦਿਆ ਕਰੋ। Thank you.